ਆਮ ਆਦਮੀ ਪਾਰਟੀ ਜਾਂ ਕਹਿ ਲਓ ਕਿ ਸੀਐਮ ਸਾਹਿਬ ਨੇ ਚਿੱਠੀ ਤਾਂ ਵਾਪਸ ਭੇਜਤੀ ਹੈ ਕਿ ਸਾਨੂੰ ਇਹ ਜਿਹੜਾ ਖੇਤੀ ਮੰਡੀ ਖਰੜੇ ਵਾਲੀ ਨੀਤੀ ਹੈ ਜਿਹੜੀ, ਇਹ ਨਹੀਂ ਚਾਹੀਦੀ ਸਾਨੂੰ। ਪਰ ਉਹਦੇ ਵਿੱਚ ਕਿਤੇ ਨਾ ਕਿਤੇ ਇਹ ਚੀਜ਼ ਵੀ ਮਤਲਬ ਦਰਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਡੱਲੇਵਾਲ ਸਾਹਿਬ ਦਾ ਜਾਂ ਕਿਸਾਨਾਂ ਦਾ ਸਾਨੂੰ ਫਿਕਰ ਹੈ। ਪਰ ਇੱਦਾਂ ਨਹੀਂ ਲੱਗਦਾ ਕਿ ਡੱਲੇਵਾਲ ਸਾਹਿਬ ਦਾ ਜੇ ਫਿਕਰ ਹੈ ਤੇ ਉਹ ਥੋੜ੍ਹਾ ਜਿਹਾ ਜ਼ਿਆਦਾ ਹੀ ਦੇਰ ਨਹੀਂ ਹੋ ਗਈ ਉਸ ਚੀਜ਼ ਨੂੰ?
ਨਹੀਂ, ਫਿਕਰ ਸਭ ਨੂੰ ਆ।
ਹੂੰ।
ਮੈਂ ਆਲੋਚਕ ਹਾਂ ਮੰਨ ਲਓ ਡੱਲੇਵਾਲ ਸਾਹਿਬ ਦਾ, ਪੰਧੇਰ ਸਾਹਿਬ ਦਾ, ਪਰ ਮੈਂ ਕਦੇ ਚਾਹਾਂਗਾ ਕਿ ਉਹਨਾਂ ਦਾ ਕੋਈ ਜਾਨੀ ਨੁਕਸਾਨ ਹੋਵੇ, ਚਾਹੇ ਉਹਨਾਂ ਦਾ ਕੋਈ ਵਿਰੋਧੀ ਸਹੀ ਸਰ ਜ਼ਮੀਰ ਵਾਲਾ, ਚਾਹੇ ਕੋਈ ਭਾਜਪਾ ਦਾ ਵੀ ਹੋਏਗਾ ਨਾ ਪੰਜਾਬੀ, ਤਦ ਵੀ ਉਹ ਐਸਾ ਨਹੀਂ ਚਾਹੇਗਾ ਸਰ।
ਜੀ। ਜੀ, ਬਿਲਕੁਲ ਨਹੀਂ। ਹੂੰ। ਹੂੰ ਹੂੰ। ਜੀ।
ਜਿਹੜਾ ਜ਼ਮੀਰ ਵਾਲਾ, ਬੇਸ਼ੱਕ ਉਹ RSS ਦਾ ਹੋਵੇ, ਭਾਜਪਾ ਦਾ ਹੋਵੇ, ਡਸਨਟ ਮੈਟਰ।
ਬਿਲਕੁਲ ਬਿਲਕੁਲ। ਹੂੰ।
ਕਿਉਂਕਿ ਦੇਖੋ ਹਰੇਕ ਬੰਦੇ ਦੀ ਜਿਹੜੀ ਜਾਨ ਦੀ ਕੀਮਤ ਆ ਨਾ, ਉਹ ਉਹਦੇ ਪਰਿਵਾਰ ਨੂੰ ਪਤਾ ਹੁੰਦਾ ਜਾਂ ਉਹਦੇ ਨਾਲ ਜੁੜੇ ਉਹਦੇ ਨੇੜੂਆਂ ਨੂੰ ਪਤਾ ਹੁੰਦਾ, ਉਹਦੇ ਸਮਰਥਕਾਂ ਨੂੰ ਪਤਾ ਹੁੰਦਾ।
ਹੂੰ। ਬੇਸ਼ੱਕ। ਹੂੰ। ਜੀ।
ਤੇ ਉੱਦਾਂ ਜੇ ਸਹੀ ਇਨਸਾਨ ਆ ਨਾ, ਉਹਨੂੰ ਦੂਜੇ ਇਨਸਾਨ ਦੀ ਜਾਨ ਦੀ ਵੀ ਪਰਵਾਹ ਹੁੰਦੀ ਆ।
ਹੁੰਦੀ ਹੈ ਜੀ।
ਸੋ ਲਿਹਾਜ਼ਾ ਦੇਖੋ ਗੱਲ ਇਹ ਆ ਕਿ ਸਰਕਾਰ ਦੀ ਜਿਹੜੀ ਚਿੰਤਾ ਹੁੰਦੀ ਆ ਨਾ, ਠੀਕ ਆ, ਭਾਵਨਾਤਮਕ ਤੌਰ ਤੇ ਇਹਨਾਂ ਦੇ ਵਿੱਚ ਵੀ ਅੱਛੇ ਇਨਸਾਨ ਨੇ, ਇਹ ਨਹੀਂ ਹੈ ਸਾਰੇ ਬੁਰੇ ਨੇ ਝਾੜੂ ਵਾਲੇ, ਇਹਨਾਂ ਦੇ ਵਿੱਚ ਵੀ ਬਹੁਤ ਅੱਛੇ ਇਨਸਾਨ ਆ ਜਿਨ੍ਹਾਂ ਨੂੰ ਮੈਂ ਨਿੱਜੀ ਤੌਰ ਤੇ ਵੀ ਜਾਣਦਾ।
ਹੂੰ। ਜੀ। ਜੀ ਜੀ। ਹੂੰ ਹੂੰ ਜੀ।
ਠੀਕ ਹੈ ਨਾ ਜੀ। ਚਲੋ ਆਪੋ ਆਪਣੇ ਸੰਗਠਨ ਹੁੰਦੇ ਆ, ਆਪੋ ਆਪਣੇ ਦਲ ਹੁੰਦੇ ਆ, ਉਹ ਪਿਆਰੇ ਹੁੰਦੇ ਆ, ਮਨ ਮਾਰ ਕੇ ਜਾਂ ਜ਼ਮੀਰ ਮਾਰ ਕੇ ਤੁਰਨਾ ਪੈਂਦਾ ਕਈ ਵਾਰ, ਪਰ ਬੰਦੇ ਕਈ ਅੱਛੀ ਸੋਚ ਵਾਲੇ ਹੁੰਦੇ ਆ ਤਨਜ਼ੀਮਾਂ 'ਚ।
ਹੂੰ। ਤੁਰਨਾ ਪੈਂਦਾ ਸੱਚ।
ਤਾਂ ਕਹਿਣ ਦਾ ਮਤਲਬ ਹੈ ਕਿ ਪਰ ਜਿਹੜੀ ਸਰਕਾਰ ਦੀ ਚਿੰਤਾ ਹੈ ਨਾ, ਸਰਕਾਰ ਦੀ ਚਿੰਤਾ ਹੋਰ ਪੱਖ ਤੋਂ ਆ।
ਹੂੰ।
ਤੁਹਾਨੂੰ ਯਾਦ ਹੋਣਾ, ਮੈਂ ਕੁਝ ਦਿਨ ਪਹਿਲਾਂ ਇੱਕ ਤੁਹਾਨੂੰ ਗੱਲ ਦੱਸੀ ਸੀਗੀ ਕਿ ਇੱਕ ਇਹਨਾਂ ਨੇ ਮੀਟਿੰਗ ਕੀਤੀ, ਮੀਟਿੰਗ ਦੇ ਵਿੱਚ ਚਰਚਾ ਇਸ ਗੱਲ ਤੇ ਹੋਈ ਕਿ ਡੱਲੇਵਾਲ ਨੂੰ ਚੁੱਕ ਲਿਆ ਜਾਵੇ।
ਹੂੰ। ਜੀ।
ਤਾਂ ਉਹ ਤੋਂ 2 ਕਿ 3 ਦਿਨ ਬਾਅਦ ਖਬਰਾਂ ਲੱਗ ਗਈਆਂ।
ਹੂੰ।
ਉਹ ਮੈਨੂੰ ਕਿਸੇ ਸੋਰਸ ਨੇ ਹੀ ਜਾਣਕਾਰੀ ਦਿੱਤੀ ਸੀਗੀ ਕਿ ਪਲੈਨਿੰਗ ਹੋ ਰਹੀ ਆ ਤੇ ਸ਼ਾਇਦ 5-6 ਹਜ਼ਾਰ ਦੀ ਨਫਰੀ ਜਿਹੜੀ ਆ ਸੰਗਰੂਰ ਦੇ ਨੇੜੇ ਇਕੱਠੀ ਕੀਤੀ ਗਈ ਸੀਗੀ।
ਜੀ। ਹੂੰ।
ਠੀਕ ਹੈ ਨਾ ਜੀ, ਲੱਡਾ ਕੋਠੀ ਵਾਲੀ ਸਾਈਡ।
ਜੀ ਜੀ। ਹੂੰ ਹੂੰ।
ਤਾਂ ਉਸੇ ਤਰ੍ਹਾਂ ਹੁਣ ਇੱਕ ਜਿਹੜੀ ਗੱਲ ਸੁਣਨ ਨੂੰ ਮਿਲਦੀ ਆ, ਉਹ ਇਹ ਆ ਕਿ ਪੰਜਾਬ ਸਰਕਾਰ ਦੀ ਚਿੰਤਾ ਇਸ ਪੱਖ ਤੋਂ ਵਧੀ ਆ ਕਿ ਫਰਜ਼ ਕਰੋ, ਕਿਉਂਕਿ ਹੁਣ ਕੇਂਦਰ ਸਰਕਾਰ ਨਾ ਤਾਂ ਡਾਇਲੋਗ ਵਾਸਤੇ ਦਰਵਾਜ਼ਾ ਖੋਲ ਰਿਹਾ ਹੈ, ਨਾ ਉਹ ਕਿਸਾਨਾਂ ਦੀ ਇੱਥੋਂ ਰਵਾਨਗੀ ਵਾਸਤੇ ਬੈਰੀਅਰ ਖੋਲ ਰਿਹਾ ਹੈ।
ਜੀ। ਹੂੰ। ਜੀ।
ਖੁਦਾ ਨਾ ਖਾਸਤਾ, ਕਿਉਂਕਿ ਅੱਜ ਤੁਸੀਂ ਦੇਖੋ ਨਾ ਕਿ ਡੱਲੇਵਾਲ ਸਾਹਿਬ ਦੀ ਸਿਹਤ ਦੱਸਦੇ ਆ ਕਿ ਬਿਲਕੁਲ ਕਹਿ ਲਓ ਕਿ ਕ੍ਰਿਟੀਕਲ ਪੋਜੀਸ਼ਨ 'ਚ ਪਹੁੰਚ ਚੁੱਕੀ ਆ।
ਹੂੰ ਹੂੰ ਜੀ।
ਠੀਕ ਹੈ ਨਾ ਜੀ।
ਮੈਂ ਇਸੇ ਕਰਕੇ ਕਿਹਾ ਕਿ ਜ਼ਿਆਦਾ ਦੇਰ ਹੋ ਗਈ ਸ਼ਾਇਦ। ਸਰਕਾਰ ਤੋਂ ਆਪਾਂ ਉਮੀਦ ਕਰ ਰਹੇ ਸੀ ਕਿ ਪਹਿਲਾਂ ਵੀ ਥੋੜ੍ਹਾ ਜਿਹਾ ਇਹ ਸਾਥ ਦੇਣ, ਪਰ ਨਹੀਂ, ਹੈ ਨਾ, ਹੁਣ ਕਿਤੇ ਜਾ ਕੇ ਇਹਨਾਂ ਨੇ ਗੱਲ ਕੀਤੀ ਹੈ, ਤਾਂ ਕਰਕੇ ਮੈਂ ਕਿਹਾ ਸੀ ਕਿ ਸ਼ਾਇਦ ਕਿਤੇ ਦੇਰ ਤਾਂ ਨਹੀਂ ਹੋ ਗਈ।
ਹਾਂਜੀ, ਤੇ ਹੁਣ ਤੁਸੀਂ ਇੱਕ ਚੀਜ਼ ਦੇਖੋ ਨਾ, ਪੰਜਾਬ ਸਰਕਾਰ ਵਾਸਤੇ ਚਿੰਤਾ ਦਾ ਸਬਬ ਇਹ ਆ ਕਿ ਜੇ ਮਿਸ ਹੈਪਨਿੰਗ ਕੋਈ ਹੁੰਦੀ ਆ ਤਾਂ ਉਹਦਾ ਸੇਕ ਸਾਨੂੰ ਲੱਗਣਾ ਹੈ।
ਹੂੰ। ਹੂੰ। ਬਿਲਕੁਲ।
ਯਾਨੀ ਇੱਕ ਤੇ ਕਹਿ ਲਓ ਕਿ ਅਸੀਂ ਘਿਰੇ ਹੋਏ ਹਾਂ ਕਿ ਕੇਂਦਰ ਗੱਲਬਾਤ ਨਹੀਂ ਕਰ ਰਿਹਾ, ਅਸੀਂ ਵੀ ਪਹੁੰਚ ਕਰਦੇ ਹਾਂ ਕਿ ਭਾਈ ਗੱਲਬਾਤ ਕਰੋ, ਗੱਲਬਾਤ ਕਰੋ, ਸਾਡੇ ਲਈ ਸਥਿਤੀ ਸੰਭਾਲਣੀ ਔਖੀ ਆ, ਉਹ ਗੱਲ ਨਹੀਂ ਸੁਣਦੇ।
ਜੀ।
ਤੇ ਦੂਜਾ ਇਹ ਆ ਕਿ ਕੱਲ ਨੂੰ ਮੰਨ ਲਓ ਮਿਸ ਹੈਪਨਿੰਗ ਹੁੰਦੀ ਆ। ਹੁਣ ਦੇਖੋ, law and order sir state ਦਾ ਵਿਸ਼ਾ ਹੈ, ਸਰਕਾਰ ਦੀ ਬਦਨਾਮੀ ਜੁੜੀ ਹੁੰਦੀ ਆ।
ਜੀ।
ਕੱਲ ਨੂੰ ਕਿਸਾਨ ਜਿਹੜੇ ਆ, ਪੰਧੇਰ ਵਰਗੇ ਤਾਂ ਪਹਿਲਾਂ ਹੀ ਬਿਆਨ ਦੇ ਰਹੇ ਆ ਕਿ ਇੱਥੇ ਤੁਸੀਂ ਦੇਖਿਓ ਕੀ ਹੋਏਗਾ, ਰਾਜੇਵਾਲ ਸਾਹਿਬ ਵਰਗੇ ਬਜ਼ੁਰਗ ਕਹਿ ਰਹੇ ਇੱਟ ਨਾਲ ਇੱਟ ਖੜਕਾ ਦੇਵਾਂਗੇ।
ਜੀ।
ਕੱਲ ਨੂੰ ਮੰਨ ਲਓ ਸਥਿਤੀ ਕੋਈ ਐਸੀ ਵੈਸੀ ਵਾਪਰਦੀ ਆ ਪੰਜਾਬ 'ਚ, ਇਹ ਬਲ ਪ੍ਰਯੋਗ ਕਰਦੇ ਆ ਕਿਸਾਨ ਤੇ, ਸਰ ਉਸ ਸੂਰਤ 'ਚ ਇੱਕ ਵੀ ਸਿਰ ਪਾਟ ਗਿਆ ਕਿਸਾਨ ਦਾ, ਕਿ ਇੱਕ ਤੇ ਜੇ ਮੰਨ ਲਓ ਖੁਦਾ ਨਾ ਖਾਸਤਾ ਕੋਈ ਮਿਸ ਹੈਪਨਿੰਗ ਹੋ ਗਈ, ਇੱਕ ਉਹ ਉਤੋਂ ਇੱਕ ਵੀ ਕਿਸਾਨ ਦਾ ਡਾਂਗ ਮਾਰ ਕੇ ਇਹਨਾਂ ਨੇ ਸਿਰ ਪਾੜ ਦਿੱਤਾ, ਸਮਝ ਲਓ ਕਿ ਇਹ ਬਹੁਤ ਕਸੂਤੀ ਸਥਿਤੀ 'ਚ ਪਹੁੰਚ ਜਾਣਗੇ।
ਤਾਂ ਵੀ ਜਿਵੇਂ ਕਹਿੰਦੇ ਮਰੇ ਨਾ ਜੀ। ਹੂੰ। ਜੀ ਜੀ। ਹੂੰ। ਜੀ।
ਸੋ ਇਸ ਵਾਸਤੇ ਇਹਨਾਂ ਦੀ ਚਿੰਤਾ ਦਾ ਸਬੱਬ ਵਧੇਰੇ ਆ।
ਵਧੇਰੇ, ਬਿਲਕੁਲ।
ਹੁਣ ਇਹ ਜਿਹੜੇ ਪੁਲਿਸ ਅਫੀਸ਼ੀਅਲਸ ਨੇ ਇਹਨਾਂ ਦੇ ਕੁਝ ਵੱਡੇ, ਉਹਨਾਂ ਨੂੰ ਅਲਰਟ ਤੇ ਰੱਖ ਰਹੇ ਨੇ।
ਹੂੰ।
ਇੱਥੋਂ ਤੱਕ ਕਿ ਜਿਹੜੀਆਂ ਕੁਝ ਕਹਿ ਲਓ ਕਿ ਕੇਂਦਰੀ ਏਜੰਸੀਆਂ ਨੇ, ਉਹਨਾਂ ਦੇ ਨਾਲ ਇਹ ਤਾਵਨ ਕਰ ਰਹੇ ਨੇ, ਰਾਬਤਾ ਕਰ ਰਹੇ ਨੇ, ਸੰਪਰਕ 'ਚ ਨੇ ਕਿ ਹੋ ਸਕਦਾ ਕਿ ਸਾਨੂੰ ਖੜੇ ਪੈਰ ਕੇਂਦਰੀ ਫੋਰਸਾਂ ਦੀ ਨਫਰੀ ਮੰਗਾਉਣੀ ਪਵੇ, ਡੱਲੇਵਾਲ ਨੂੰ ਚੁੱਕਣ ਵਾਸਤੇ ਨਹੀਂ, ਹੁਣ ਕਦਮ ਚੁੱਕਣ ਵਾਸਤੇ, ਕਿ ਸਥਿਤੀ ਉਧਰ ਨੂੰ ਜਾ ਸਕਦੀ ਹੈ ਜਾਂ ਜਾ ਰਹੀ ਆ।
ਹੂੰ। ਜੀ। ਹੂੰ। ਜੀ। ਉਸ ਮੇਨਟੇਨ ਜੀ ਰਹੀ ਹੈ, ਬਿਲਕੁਲ।
ਇਸ ਵਾਸਤੇ ਇਹਨਾਂ ਦੀ ਚਿੰਤਾ ਇੱਕ ਵੱਖਰੀ ਕਿਸਮ ਦੀ ਵੀ ਹੈ। ਮੈਂ ਜਿਵੇਂ ਕਿਹਾ, ਭਾਵਨਾਤਮਕ ਤੌਰ ਤੇ ਕਿਸੇ ਦੀ ਭਾਵਨਾ ਤੇ ਆਪਾਂ ਸ਼ੱਕ ਨਹੀਂ ਕਰਦੇ ਕਿ ਹਰੇਕ ਬੰਦਾ, ਰਾਜਨੀਤਿਕ ਬੰਦਾ ਜਿਹੜਾ ਬੇਈਮਾਨ ਹੁੰਦਾ ਕਿ ਉਹ ਕਿਸੇ ਦੀ ਮੌਤ ਹੀ ਚਾਹੁੰਦਾ ਹੈ।
ਹੂੰ। ਹੂੰ।
ਨਹੀਂ ਨਹੀਂ, ਐਸਾ ਗਲਤ ਹੋਏਗਾ ਕਹਿਣਾ।
ਜੀ। ਹੂੰ।
ਤਾਂ ਮੇਰਾ ਇਹੀ ਮੰਨਣਾ ਹੈ ਕਿ ਜੇ ਚਿੰਤਾ ਇਹਨਾਂ ਦੀ ਵਧੇਰੇ ਹੈ ਤਾਂ ਉਹ ਇਸ ਪੱਖ ਤੋਂ ਵੀ ਆ
ਪੱਖ ਤੋਂ ਹੈ, ਸੱਚਮੁੱਚ ਇਹ ਪੱਖ ਤੇ ਹੈ ਤੇ ਬੜਾ।
ਕਿ ਸਾਡੇ ਵਾਸਤੇ ਦੋਹਰੀ ਵਿਪਤਾ ਬਣ ਜਾਏਗੀ।
ਹੂੰ।
ਤਾਂ ਇਸ ਕਰਕੇ ਇਹ ਦੇਖੋ ਹੁਣ ਕੀ ਬਣਦਾ।
ਹੂੰ।
ਪਰ ਅੱਜ ਸੁਣਵਾਈ ਵੀ ਸੀਗੀ ਸੁਪਰੀਮ ਕੋਰਟ 'ਚ, ਪ੍ਰਿਯੰਕਾ ਗਾਂਧੀ ਨੇ ਵੀ ਡੱਲੇਵਾਲ ਹੋਰਾਂ ਦੇ ਹੱਕ 'ਚ ਮੇਰੇ ਖਿਆਲ ਨਾਲ ਰਾਤੀ ਟਵੀਟ ਕੀਤਾ ਸ਼ਾਮੀ, ਇਹਨਾਂ ਨੇ ਵੀ ਜਾਣਾ ਸੀਗਾ ਰਾਜੇਵਾਲ ਹੋਰਾਂ ਨੇ।
ਜੀ। ਹੂੰ ਹੂੰ।
ਤਾਂ ਬਾਕੀ ਦੇਖੋ ਸ਼ਾਮ ਤੱਕ ਕੀ ਕੀ ਅਪਡੇਸ਼ਨਸ ਇਹਦੇ ਵਿੱਚ ਆਉਂਦੀਆਂ ਨੇ ਜੀ।
ਜੀ ਜੀ। ਬਿਲਕੁਲ ਬਿਲਕੁਲ ਮਿੰਟੂ ਜੀ, ਕੁਛ ਕਮੈਂਟ ਨੇ ਆਪਾਂ ਦੋਸਤਾਂ ਸ਼ਾਮਲ ਕਰ ਦਈਏ, ਫਿਰ ਅਗਲੀ ਖਬਰ ਵੱਲ ਨੂੰ ਚੱਲਦੇ ਹਾਂ। ਸ਼ਿੰਦਾ ਸਿੰਘ ਜੀ ਕਹਿ ਰਹੇ ਨੇ ਕਿ ਮੈਨੂੰ ਲੱਗਦਾ ਕਿ ਡੱਲੇਵਾਲ ਸਾਹਿਬ ਕਹਿੰਦੇ ਆਪਣਾ ਜੀਵਨ ਵਾਰ ਜਾਣਗੇ ਇਸ ਮੁੱਦੇ ਦੇ ਵਿੱਚ, ਸਰਕਾਰ ਕੋਈ ਹੱਲ ਕਰੂਗੀ ਇੱਦਾਂ ਲੱਗ ਨਹੀਂ ਰਿਹਾ। ਖੈਰ ਆਪਾਂ ਤਾਂ ਇਹੀ ਚਾਹੁੰਦੇ ਹਾਂ ਕਿ ਖੁਦਾ ਇੱਦਾਂ ਨਾ ਕਰੇ, ਸਭ ਕੁਛ ਮਸਲੇ ਜਿਹੜੇ ਹੱਲ ਹੋ ਜਾਣ। ਜੱਟ ਔਨ ਫਾਇਰ ਜੀ ਕਹਿ ਰਹੇ ਕਿ ਹੁਣ ਤਾਂ ਡੱਲੇਵਾਲ ਸਾਹਿਬ ਕਹਿੰਦੇ ਬੋਲ ਵੀ ਨਹੀਂ ਸਕਦੇ। ਹਾਂ, ਉਹਨਾਂ ਨੇ ਮੀਟਿੰਗਾਂ ਵਗੈਰਾ ਵੀ ਹੁਣ ਕਹਿ ਤਾ ਕਿ ਭਾਈ ਮੈਂ ਨਹੀਂ ਕਰ ਸਕਦਾ, ਕਿਸੇ ਨੂੰ ਮਿਲ ਨਹੀਂ ਸਕਦਾ।
ਬਈ ਇਹ ਗੱਲ ਤੇ ਤੁਹਾਨੂੰ ਦੇਖ ਲਓ, ਮੈਂ 26 ਨਵੰਬਰ ਤੋਂ ਪਹਿਲਾਂ ਹੀ ਦੱਸਤੀ ਸੀ, ਸ਼ਾਇਦ 25 ਕੇ 26 ਨੂੰ ਦੱਸੀ ਸੀਗੀ ਕਿ ਇਹ ਕਦਮ ਜਿਹੜਾ ਹੈ ਬਹੁਤ ਐਕਸਟ੍ਰੀਮ ਲੈਵਲ ਦਾ ਕਦਮ ਹੈ ਜੀ।
ਜੀ ਜੀ। ਹੂੰ। ਬਿਲਕੁਲ ਬਿਲਕੁਲ।
ਬਹੁਤ ਸੋਚ ਕੇ, ਬਹੁਤ ਸਮਝ ਕੇ ਬਈ ਇਸ ਚੀਜ਼ ਦੀ ਤਾਂ ਤੁਹਾਨੂੰ ਮੈਂ ਦੱਸਤਾ ਸੀਗਾ ਕਿ
ਹੂੰ। ਉਹ ਇਹ ਪਿੱਛੇ ਮੁੜਨ ਵਾਲਾ ਰਸਤਾ, ਜਿਵੇਂ ਇੱਕ ਕਹਾਣੀ ਵੀ ਤੁਸੀਂ ਉਸ ਦਿਨ ਸੁਣਾਈ ਸੀ ਕਿ ਹੁਣ ਪਿੱਛੇ ਮੁੜਨ ਨੂੰ ਕੁਛ ਨਹੀਂ ਬਚਦਾ।
ਹਾਂ ਜੀ, ਉਹ ਕਹਾਣੀ ਸੁਣਾਈ ਸੀ ਤੁਹਾਨੂੰ ਕਿ ਕਈ ਵਾਰ ਤੁਹਾਡੇ ਕੋਲ ਜਿਹੜਾ ਹੁੰਦਾ ਨਾ ਲੱਕੜ ਦਾ ਪੁਲ, ਉਹਨੂੰ ਅੱਗ ਲੱਗ ਚੁੱਕੀ ਹੁੰਦੀ ਹੈ, ਹੁਣ ਤੁਹਾਡੇ ਕੋਲ ਵਾਪਸੀ ਦਾ ਸਮਾਂ ਨਹੀਂ ਹੁੰਦਾ ਜਾਂ ਵਾਪਸੀ ਦਾ ਕੋਈ ਚਾਰਾ ਨਹੀਂ ਹੁੰਦਾ।
ਹੂੰ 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 ਜੀ
ਇਸ ਵਾਸਤੇ ਇਹ ਪਹਿਲੇ ਦਿਨ ਤੋਂ ਤੈਅ ਸੀਗਾ।
ਜੀ ਜੀ। ਚੇਤਨ ਮਾਨ ਜੀ ਕਹਿ ਰਹੇ ਨੇ ਕਿ ਕੇਂਦਰ ਤਾਂ ਚਾਹੁੰਦਾ ਹੀ ਹੈ, ਕਹਿੰਦੇ ਕਿ ਮਾਹੌਲ ਵਿਗੜੇ ਤੇ ਰਾਸ਼ਟਰਪਤੀ ਸ਼ਾਸਨ ਲਾਈਏ, ਪਰ ਇੱਦਾਂ।
ਨਹੀਂ, ਰਾਸ਼ਟਰਪਤੀ ਸ਼ਾਸਨ ਨਾ ਵੀ ਲੱਗੇ ਤਾਂ ਉਹਦੇ 'ਚ ਕੀ ਹੁੰਦਾ ਕਿ ਦੇਖੋ, ਇੱਕ ਵਾਰੀ ਸਿੰਪਥੀ ਜਾਂਦੀ ਹੈ, ਹਮਦਰਦੀ ਜਾਂਦੀ ਹੈ।
ਹੂੰ
ਜਿਵੇਂ ਆਪਾਂ ਹੁਣ ਸੜਕ ਜਾਮਾਂ 'ਤੇ ਦੇਖਦੇ ਹਾਂ, ਪਹਿਲਾਂ ਲੋਕ ਸ਼ੌਂਕ ਨਾਲ, ਪਿਆਰ ਨਾਲ, ਚਾਅ ਨਾਲ ਇਹਨਾਂ 'ਚ ਹਿੱਸਾ ਲੈਂਦੇ ਸੀ, ਹੁਣ ਦੂਜੇ ਪਾਸੇ ਹੋ ਗਏ, ਅੱਕ ਗਏ।
ਹੂੰ ਜੀ। ਹੂੰ
ਤਾਂ ਕਹਿਣ ਦਾ ਮਤਲਬ ਇਹ ਆ ਕਿ ਇਹੀ ਚੀਜ਼ ਹੁੰਦੀ ਆ ਕਿ ਮੰਨ ਲਓ ਇੱਕ ਵਾਰੀ ਜੇ ਖੁਦਾ ਨਾ ਖਾਸਤਾ ਕੁਛ ਐਸਾ ਵੈਸਾ ਹੁੰਦਾ ਤਾਂ ਮੰਨ ਲਓ ਇੱਕ ਵਾਰੀ ਤੇ ਜਜ਼ਬਾਤੀ ਹੋ ਜਾਏਗਾ ਮਾਹੌਲ, ਫਿਰ ਦੂਜੀ ਵਾਰ ਕੀ ਹੁੰਦਾ ਸਭ ਕਿ ਜੇ ਮਾਹੌਲ ਵਿਗੜਦਾ ਹੈ, ਕਾਰੋਬਾਰਾਂ 'ਤੇ ਅਸਰ ਪੈਂਦਾ ਹੈ ਜਾਂ ਸਾਡੀ ਕਹਿ ਲਓ ਕਿ ਜੋ ਮਾਹੌਲ ਹੈ ਉਹਦੀ ਕਹਾਣੀ ਥੋੜ੍ਹੀ ਖਰਾਬ ਹੋ ਜਾਂਦੀ ਹੈ, ਤਾਂ ਉਹਦੇ ਵਿੱਚੋਂ ਫਿਰ ਕੀ ਨਿਕਲਦਾ ਹੁੰਦਾ ਕਿ ਇੱਕ ਕਿਤੇ ਨਾ ਕਿਤੇ ਨਾਰਾਜ਼ਗੀ ਉਪਜ ਪੈਂਦੀ ਆ।
ਹੂੰ ਬਿਲਕੁਲ। ਹੂੰ ਬਿਲਕੁਲ। ਹੂੰ
ਵਪਾਰੀ ਵਰਗ ਅੱਡ ਹੋ ਜਾਂਦਾ ਹੈ, ਕਿਰਤੀ ਵਰਗ ਅੱਡ ਹੋ ਜਾਂਦਾ ਹੈ ਜੀ, ਸ਼ਹਿਰੀ ਤਬਕਾ ਅੱਡ ਹੋ ਜਾਂਦਾ ਜੀ ਜਾਂ ਪੇਂਡੂ ਤਬਕਾ ਅੱਡ ਹੋ ਜਾਂਦਾ ਜੀ।
ਜੀ ਜੀ ਜੀ। ਹੂੰ ਹੂੰ
ਸੋ ਉਹਦੇ ਵਿੱਚ ਫਿਰ ਭਾਜਪਾ ਤਾਂ ਇਸ ਗੇਮ ਦੀ ਕਹਿ ਲਓ ਕਿ ਬਈ ਐਸੀ ਐਸੀ PhD ਕਰਕੇ ਬੈਠੀ ਆ ਕਿ ਇਹੋ ਜਿਹਾ ਮੌਕਾ ਮਿਲੂਗਾ ਤਾਂ ਇਹਨਾਂ ਨੇ ਇੱਧਰਲੇ ਇੱਧਰ ਕਰ ਦੇਣੇ, ਇੱਧਰਲੇ ਇੱਧਰ ਕਰ ਦੇਣੇ ਆ।
ਹੂੰ ਬਿਲਕੁਲ ਬਿਲਕੁਲ ਬਿਲਕੁਲ, ਸੱਚਮੁੱਚ।
ਸੋ ਆਹੀ ਤੇ ਚੀਜ਼ ਆਪਾਂ ਕਹਿੰਦੇ ਹੁੰਦੇ ਆ ਜੀ ਅਕਸਰ।
ਹੂੰ ਜੀ ਜੀ ਮਿੰਟੂ ਜੀ, ਇਸ ਖਬਰ ਦੇ ਨਾਲ ਨਾਲ ਇੱਕ ਖਬਰ ਆਪਾਂ ਹੋਰ ਵੀ ਛੋਹ ਲਈਏ। ਇਹ ਸਾਰਾ ਜੋ ਲੜਾਈ ਜਾਂ ਜੋ ਵਿਰੋਧ ਜਾਂ ਵਿਦਰੋਹ ਹੈ ਨਾ, ਇਹ ਹੈ ਖੇਤੀ ਨੂੰ ਬਚਾਉਣ ਵਾਸਤੇ।